ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਤਾਂ ਅਦਾਰਾ hoshiarpur news ਵੱਲੋਂ ਪਹਿਲਾਂ ਤਾਂ ਇਹ ਪੰਜਾਬ ਦੇ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ dussehra ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਹੁਸ਼ਿਆਰਪੁਰ ਦਾ dussehra ਉਹ ਇਕੱਲੇ ਪੰਜਾਬ ਦਾ ਹੀ ਨਹੀਂ ਬਲਕਿ ਭਾਰਤ ਦੇ ਉੱਤਰੀ ਭਾਰਤ ਦਾ ਪ੍ਰਸਿੱਧ dussehra ਤੇ ਉੱਤਰੀ ਭਾਰਤ ਦਾ ਦੂਜੇ ਨੰਬਰ ਤੇ ਆਉਣ ਵਾਲਾ dussehra. ਸੋ ਅੱਜ ਹੁਸ਼ਿਆਰਪੁਰ ਦੇ ਵਿੱਚ ਸਵੇਰ ਸਮੇਂ ਤਿੰਨ ਤੋਂ ਚਾਰ ਘੰਟੇ ਪਏ ਭਾਰੀ ਮੀਂਹ ਤੋਂ ਬਾਅਦ ਹੁਸ਼ਿਆਰਪੁਰ ਦੁਸਹਿਰਾ ਗਰਾਊਂਡ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਹਾਲਾਤ ਜਿਹੜੇ ਉਹ ਕਾਫੀ ਵਿਗੜੇ ਨੇ, ਪਰੰਤੂ ਹੁਣ ਅਸੀਂ ਇਹ ਗਰਾਊਂਡ ਰਿਪੋਰਟ ਤੇ ਅਸੀਂ ਪਹੁੰਚੇ ਹਾਂ, ਉਸ ਗਰਾਊਂਡ ਦੇ ਵਿੱਚ ਪਹੁੰਚੇ ਹਾਂ ਜਿੱਥੋਂ ਕਿ ਅਸੀਂ ਤੁਹਾਨੂੰ ਅਸਲ ਸੱਚਾਈ ਦਿਖਾਵਾਂਗੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗਰਾਊਂਡ ਦੇ ਵਿੱਚ ਜਿਹੜਾ ਉਹ ਪਾਣੀ ਹੈ, ਜਿਵੇਂ ਵੀ ਦੱਸਿਆ ਜਾ ਰਿਹਾ ਸੀ ਕਿ ਬਹੁਤ ਜ਼ਿਆਦਾ ਪਾਣੀ ਜਿਹੜਾ ਭਰਿਆ ਹੋਇਆ, ਤਾਂ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈ। ਹਾਂ, ਥੋੜ੍ਹਾ ਬਹੁਤਾ ਪਾਣੀ ਜਿਹੜਾ ਜ਼ਰੂਰ ਭਰਿਆ ਹੋਇਆ, ਜਿਸ ਨੂੰ ਜਿਸ ਨੂੰ ਜਿਸ ਦਾ ਨਿਪਟਾਰਾ ਕਰਨ ਦੇ ਲਈ ਜਾਂ ਗਰਾਊਂਡ ਨੂੰ ਇੱਕ ਵਾਰ ਮੁੜ ਤੋਂ ਪਹਿਲਾਂ ਵਾਂਗ ਸੁਰਜੀਤ ਕਰਨ ਦੇ ਲਈ ਸ਼੍ਰੀ ਰਾਮਲੀਲਾ ਪ੍ਰਬੰਧਕ ਕਮੇਟੀ ਦੇ ਦੇ ਮੈਂਬਰ ਹੈ ਜਿਹੜੇ, ਤਾਂ ਉਹਨਾਂ ਦੇ ਨਾਲ ਹੁਸ਼ਿਆਰਪੁਰ ਦਾ ਜਿਹੜਾ ਸਮੁੱਚਾ ਪ੍ਰਸ਼ਾਸਨ ਹੈ, ਇੱਥੋਂ ਤੱਕ ਕਿ ਪ੍ਰਾਈਵੇਟ ਕੰਪਨੀ ਵੱਲੋਂ ਵੀ ਆਪਣੀ ਜਿਹੜੀ ਉਹ ਮਸ਼ੀਨਰੀ ਭੇਜੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਕਿ ਚੰਦ ਕੁ ਮਿੰਟਾਂ ਦੇ ਵਿੱਚ ਉਹ ਮਸ਼ੀਨਰੀ ਹੈ ਜਿਹੜੀ ਇਸ ਗਰਾਊਂਡ ਦੇ ਵਿੱਚ ਪਹੁੰਚ ਜਾਵੇਗੀ। ਤਾਂ ਵਿਦਇਨ ਦੋ ਘੰਟਿਆਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਤੋਂ ਤਿੰਨ ਘੰਟਿਆਂ ਦੇ ਵਿੱਚ ਗਰਾਊਂਡ ਹੈ ਜਿਹੜੀ ਉਹ ਫਿਰ ਤੋਂ ਪਹਿਲਾਂ ਵਾਂਗ ਹੋ ਜਾ ਹੋ ਜਾਵੇਗੀ। ਤਾਂ ਪੰਪ ਮੰਗਵਾਏ ਜਾ ਰਹੇ ਨੇ ਜਿਹੜੇ ਉਹ ਕਮੇਟੀ ਤੋਂ, ਤਾਂ ਜੋ ਜਿਹੜਾ ਖੜਾ ਪਾਣੀ ਆ ਉਸ ਨੂੰ ਉਹਨਾਂ ਪੰਪਾਂ ਦੀ ਮਦਦ ਦੇ ਸਹਾਰੇ ਜਿਹੜਾ ਮਦਦ ਦੇ ਨਾਲ ਬਾਹਰ ਕੱਢਿਆ ਜਾ ਸਕੇ। ਤਾਂ ਦੂਜੇ ਪਾਸੇ ਕੈਮਰਾ ਪਰਸਨ ਕਹਾਂ ਕਿ ਤਸਵੀਰਾਂ ਜ਼ੂਮ ਕਰਕੇ ਦਿਖਾ ਦੇਣ, ਜਿਸ ਥਾਂ ਤੇ ਝੂਲੇ ਲੱਗਦੇ ਨੇ, ਠੀਕ ਹੈ, ਉੱਥੇ ਵੀ ਥੋੜ੍ਹਾ ਬਹੁਤਾ ਨੁਕਸਾਨ ਹੈ ਜਿਹੜਾ ਉਹ ਜ਼ਰੂਰ ਹੋਇਆ, ਪਰੰਤੂ ਇੰਨਾ ਵੀ ਜ਼ਿਆਦਾ ਨੁਕਸਾਨ ਉਹ ਨਹੀਂ ਹੋਇਆ ਕਿ ਜਿਹੜਾ dussehra ਮਨਾਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਦਿੱਕਤ ਆਵੇ, ਕਿਉਂਕਿ ਲੋਕਾਂ ਦੇ ਚਿਹਰਿਆਂ ਤੇ ਜਿਹੜੀ ਉਹ ਮਾਯੂਸੀ ਛਾ ਗਈ ਸੀ ਜਦੋਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਸੀ। ਤਾਂ ਉਸ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ, ਜਾਂ ਉਹਨਾਂ ਲੋਕਾਂ ਨੂੰ, ਹੁਸ਼ਿਆਰਪੁਰ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਮੇਲੇ ਦਾ ਆਨੰਦ ਮਾਣਨ ਦੇ ਲਈ ਪਹੁੰਚਦੇ ਨੇ, ਤਾਂ ਚਿੰਤਾ ਕਰਨ ਵਾਲੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਤਾਂ ਜਲਦ ਮਾਹੌਲ ਹੈ ਜਿਹੜਾ ਇੱਕ ਵਾਰ ਮੁੜ ਤੋਂ ਸੁਖਾਲਾ ਹੋ ਜਾਏਗਾ। ਤਾਂ ਇੱਥੇ ਮੌਕੇ ਤੇ ਰਾਮਲੀਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਕਪੂਰ ਤੇ ਉਹਨਾਂ ਦੇ ਨਾਲ ਸਾਬਕਾ ਮੇਅਰ ਸ਼ਿਵਸੂ ਤੇ ਸਮੁੱਚੀ ਟੀਮ ਹੈ ਜਿਹੜੀ ਮੈਂਬਰ ਆ ਉਹ ਮੌਜੂਦ ਆ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ ਇਸ ਵਕਤ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਸ਼੍ਰੀ ਰਾਮਲੀਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਕਪੂਰ ਨੇ, ਨਾਲ ਹੁਸ਼ਿਆਰਪੁਰ ਤੋਂ ਸਾਬਕਾ ਮੇਅਰ ਸ਼ਿਵ ਸੂਦ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਹੁਸ਼ਿਆਰਪੁਰ ਦਾ ਜਿਹੜਾ dussehra, ਉੱਤਰੀ ਭਾਰਤ ਦਾ ਜਿਹੜਾ ਪ੍ਰਸਿੱਧ dussehra, ਪਰੰਤੂ ਅੱਜ ਤਿੰਨ ਤੋਂ ਚਾਰ ਘੰਟੇ ਹੋਏ ਮੀਂਹ ਨੇ ਜਿਹੜਾ ਹੁਸ਼ਿਆਰਪੁਰ ਦੇ ਵਿੱਚ dussehra ਦਾ ਰੰਗ ਹੈ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਫਿੱਕਾ ਜ਼ਰੂਰ ਪਾ ਦਿੱਤਾ ਹੈ, ਤੇ ਤਿਆਰੀਆਂ ਹੁਣ ਜਿਹੜੀਆਂ ਇੱਕ ਵਾਰ ਮੁੜ ਤੋਂ ਜਿਹੜੀਆਂ ਕਰਨੀਆਂ ਪੈਣਗੀਆਂ।
chetan ਜੀ, ਜੈ ਸ਼੍ਰੀ ਰਾਮ। ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਇਹ ਇੰਦਰ ਦੇਵਤਾ ਨੇ ਥੋੜ੍ਹਾ ਜੋ ਆਪਣੀ ਕਿਰਪਾ ਕੀਤੀ ਹੈ, ਤੇ ਪ੍ਰਭੂ ਰਾਮ ਜੀ ਨੇ ਵੀ ਦੇਖੋ ਸੂਰਜ ਦੇਵਤਾ ਹੁਣ ਸਾਹਮਣੇ ਤੁਹਾਡੇ ਹੈਗੇ ਨੇ, ਇਹ ਤਕਰੀਬਨ ਹੁਣ ਦਸ ਵਜੇ ਦਾ ਟਾਈਮ ਹੈ। ਜੇ ਪ੍ਰਭੂ ਕਿਰਪਾ ਨਾਲ ਸਾਰਾ ਸਿਸਟਮ ਠੀਕ ਰਵੇ ਤਾਂ ਇਹ ਗਰਾਊਂਡ ਸਾਢੇ ਬਾਰਾਂ ਵਜੇ ਤੁਹਾਨੂੰ ਪਹਿਲੇ ਤੋਂ ਵੀ ਵਧੀਆ ਲੱਗੇਗੀ। ਜੇਸੀਬੀ ਲੱਗੀ ਦੀ ਹੈ, ਕਰਮਚਾਰੀ ਲੱਗੇ ਦੇ ਆ, ਸਟਾਫ ਲੱਗਾ ਦਾ, ਪੰਪ ਮਸ਼ੀਨਾਂ ਆ ਰਹੀਆਂ ਵਾ। ਵੈਸੇ ਵੀ ਕੋਈ ਐਡੀ ਸਮੱਸਿਆ ਵਾਲੀ ਗੱਲ ਨਹੀਂ ਹੈਗੀ। ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਠੀਕ ਚਾਰ ਵਜੇ ਇਸ ਗਰਾਊਂਡ 'ਚ ਆਓ ਤੇ ਜਿੱਦਾਂ ਪਿਛਲੇ ਦਸ ਸਾਲਾਂ 'ਚ ਤੁਸੀਂ dussehra ਦਾ ਆਨੰਦ ਮਾਣਦੇ ਹੋ, ਉੱਦਾਂ ਹੀ ਆਨੰਦ ਆਏਗਾ। ਜਿਹੜੀ chetan ਜੀ ਫਿੱਕੇ ਵਾਲੀ ਗੱਲ ਆ, ਉਹ ਟੈਂਪਰੇਰੀ ਕਈ ਗੱਲਾਂ ਹੁੰਦੀਆਂ। dussehra ਪਹਿਲੋਂ ਵੀ ਅਸੀਂ ਕਈ ਵਾਰੀ ਦੇਖਿਆ ਕਿ ਅੱਜ ਤਾਂ ਸਵੇਰੇ ਮੀਂਹ ਪਿਆ, ਅੱਜ ਤੋਂ ਦਸ ਸਾਲ ਅੱਠ ਸਾਲ ਪਹਿਲੋਂ ਦੋ ਵਜੇ ਬਾਰਿਸ਼ ਆਈ ਸੀ ਜੀ, ਤਾਂ ਵੀ dussehra ਮਹੋਤਸਵ ਬਹੁਤ ਆਨੰਦ ਨਾਲ ਹੋਇਆ ਸੀ। ਸੋ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਆ, ਉਹਨਾਂ ਦੀ ਕਿਰਪਾ ਵਾ ਤੇ ਉਹਨਾਂ ਦਾ ਹੀ ਮਹੋਤਸਵ ਆ, ਸਭ ਵਧੀਆ ਹੋਏਗਾ।
ਕਪੂਰ ਸਾਹਿਬ, ਜਿਹੜੇ ਪੁਤਲੇ ਆ ਰਾਵਣ, ਮੇਘਨਾਥ, ਕੁੰਭਕਰਨ ਦੇ, ਉਹ ਬੁਰੀ ਤਰ੍ਹਾਂ ਦੇ ਨਾਲ ਜਿਹੜੇ ਉਹ ਭਿੱਜ ਚੁੱਕੇ ਨੇ, ਤਾਂ ਪੁਤਲਿਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਦਾ ਸੁਧਾਰ ਹੁਣ ਕਿਵੇਂ ਕੀਤਾ ਜਾਵੇਗਾ ਜੀ?
ਕੋਈ ਦਿੱਕਤ ਨਹੀਂ ਜੀ। ਆ ਜਿਹੜਾ ਪੇਪਰ ਲੱਗਿਆ ਵਾ, ਇਹਦੇ ਤੇ ਕੋਈ ਬਾਰਿਸ਼ ਦੀ ਐਡੀ ਪਰੇਸ਼ਾਨੀ ਵਾਲੀ ਗੱਲ ਨਹੀਂ। ਬਾਕੀ ਅਸੀਂ ਬਗੜ ਵਗੈਰਾ ਮੰਗਾਈ ਹੈ, ਸਭ ਇੰਤਜ਼ਾਮ ਕੀਤਾ ਵਾ, ਬਿਲਕੁਲ ਸਮੂਥਲੀ ਜਿੱਦਾਂ ਪਹਿਲਾਂ ਮਹੋਤਸਵ ਹੁੰਦਾ ਉੱਦਾਂ ਹੀ ਹੋਏਗਾ, ਕੋਈ ਪਰੇਸ਼ਾਨੀ ਨਹੀਂ।
ਤੇ ਆਪਾਂ ਝੂਲਿਆਂ ਦੀ ਗੱਲ ਕਰ ਲਈ, ਉਧਰ ਕਿੰਨਾ ਕੁ ਨੁਕਸਾਨ ਹੋਇਆ ਕਿ ਬਚਾਅ ਸਾਰਾ ਕੁਝ?
ਉੱਧਰ ਵੀ ਉਹ ਸਭ ਬਚਾਅ ਵਾ ਜੀ, ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਵਾ।
ਤੇ ਹੁਣ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ ਮਦਦ ਕਰਨ ਦੇ ਲਈ?
ਪ੍ਰਸ਼ਾਸਨ ਸਵੇਰੇ ਆਏ ਸੀ ਜੀ, ਪ੍ਰਸ਼ਾਸਨ ਦੇ ਸਿਟੀ ਤੋਂ ਇੰਸਪੈਕਟਰ ਸਾਹਿਬ ਆਏ ਸੀ, ਹੋਰ ਵੀ ਪ੍ਰਸ਼ਾਸਨ ਦੇ ਲੋਕ ਆਏ ਸੀ। ਪੂਰਨ ਸਹਿਯੋਗ ਆ ਪ੍ਰਸ਼ਾਸਨ ਦਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਪੰਡਤ ਜੀ, ਕੀ ਕਹਿਣਾ? ਤੁਸੀਂ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੋਕਾਂ ਨੂੰ ਘਰਾਂ 'ਚ ਬੈਠ ਕੇ ਨਜ਼ਾਰਾ ਦਿਖਾ ਰਹੇ ਹੋ, ਅੱਜ ਲੋਕ ਥੋੜੇ ਬਹੁਤੇ ਨਿਰਾਸ਼ ਜ਼ਰੂਰ ਹੋਏ ਆ ਕਿਉਂਕਿ dussehra ਜਿਹੜਾ ਉਹ ਭਾਰਤ ਦਾ ਪ੍ਰਸਿੱਧ dussehra ਸਾਡੇ ਹੁਸ਼ਿਆਰਪੁਰ ਦਾ ਜੀ।
सूरज समान शान से आएंगे राम जी, हर एक बिगड़ी बात बनाएंगे राम जी। ਜਿੱਦਾਂ ਪਹਿਲਾਂ ਲੀਲਾ ਹੁੰਦੀ ਹੈ ਉਸੇ ਤਰ੍ਹਾਂ ਲੀਲਾ ਹੋਏਗੀ। ਠੀਕ ਹੈ, ਇਹ ਕੁਦਰਤ ਦੇ ਰੰਗ ਹੈਗੇ ਆ। chetan ਜੀ, ਆਪਾਂ ਦੇਖ ਸਕਦੇ ਹਾਂ ਕਿ ਘੰਟੇ ਡੇਢ ਕੁ ਘੰਟੇ ਪਹਿਲਾਂ ਕਿੱਦਾਂ ਬਾਦਲ ਗਰਜ ਰਹੇ ਸੀਗੇ, ਖੂਬ ਬਰਸਾਤ ਹੋਈ ਹੈਗੀ ਆ, ਲੇਕਿਨ ਹੁਣ ਸੂਰਜ ਦੇਵਤਾ ਵੀ ਨਿਕਲਿਆ ਹੈ। ਇਹ ਸਭ ਉਹਦੀ ਲੀਲਾ ਹੈਗੀ ਆ। ਜਿੱਦਾਂ ਪਹਿਲਾਂ dussehra ਹੁੰਦਾ ਉਦਾਂ ਹੀ ਹੁੰਦਾ। chetan ਜੀ, ਦੋ ਸਾਲ ਪਹਿਲਾਂ, ਤਿੰਨ ਕੁ ਸਾਲ ਪਹਿਲਾਂ ਜਿਹੜਾ ਹੈਗਾ ਤਿੰਨ ਵਜੇ ਸ਼ਾਮ ਦੁਸਹਿਰੇ ਵਾਲੇ ਦਿਨ ਇਸੀ ਤਰ੍ਹਾਂ ਤਿੰਨ ਵਜੇ ਜਿਹੜਾ ਵਾ ਬਾਰਿਸ਼ ਹੋਈ, ਬੇਸ਼ੁਮਾਰ ਬਾਰਿਸ਼ ਹੋਈ ਆ, ਲੇਕਿਨ ਉਸ ਬਾਰਿਸ਼ ਦੇ ਬਾਵਜੂਦ ਵੀ ਜਿਹੜਾ ਹੈਗਾ dussehra ਪਹਿਲਾਂ ਦੀ ਤਰ੍ਹਾਂ ਜਿਹੜਾ ਹੈਗਾ ਬਹੁਤ ਵਧੀਆ ਹੋਇਆ। ਜਦ ਕਿ ਮੈਂ ਤਾਂ ਇਹ ਕਹਾਂਗਾ ਵੱਧ ਬੰਦੇ ਆਣੇ ਆ ਕੇ ਜਿਹੜਾ ਹੈਗਾ dussehra ਦੇਖਿਆ। ਇਸ ਵਾਰ ਵੀ ਉੱਦਾਂ ਹੀ ਪ੍ਰਭੂ ਦੀ ਲੀਲਾ ਹੋਏਗੀ।
ਬਸ ਦੁਨੀਆ ਆ ਰਹੀ ਆ ਔਰ ਮੈਂ ਅਪੀਲ ਵੀ ਤੁਹਾਡੇ ਮਾਧਿਅਮ ਦੇ ਨਾਲ ਕਰਾਂਗਾ ਸ਼ਹਿਰ ਵਾਸੀਆਂ ਨੂੰ ਵੀ ਆਓ ਬਈ, ਜਿੱਦਾਂ ਪਹਿਲਾਂ ਆਉਂਦੇ ਸੀਗੇ ਉਦਾਂ ਹੀ ਆਓ, ਆ ਕੇ dussehra ਦਾ ਆਨੰਦ ਲਓ। ਔਰ ਜਿੱਥੇ ਤੱਕ ਰਿਹਾ ਰਾਵਣ ਕੁੰਭਕਰਨ ਮੇਘਨਾਥ ਦੀ, ਤੇ ਉਹਦੇ ਵਾਸਤੇ ਪੂਰੇ ਇੰਤਜ਼ਾਮ ਕੀਤੇ ਆ, ਸੁਰੱਖਿਅਤ ਹੈਗੇ ਆ। ਜਿਹੜਾ ਇਹਦੇ ਉੱਤੇ ਪੇਪਰ ਲਗਾਇਆ ਗਿਆ ਇਨਸੂਲੇਟਡ ਹੈਗਾ ਉਹ ਬਾਹਰੋਂ ਜਿਹੜਾ ਹੈਗਾ। ਸੋ ਪਟਾਕਿਆਂ ਦਾ ਜ਼ਰੂਰ ਕੁਛ ਨੁਕਸਾਨ ਹੋਇਆ, ਉਹ ਦੁਬਾਰਾ ਦੁਬਾਰਾ ਫੇਰ ਆ ਰਹੇ ਆ ਔਰ ਇਸ ਵਾਰ ਫੇਰ ਅਸਤਬਾਜ਼ੀ ਜਿਹੜੀ ਹੈਗੀ ਆ ਦੇਖਣ ਯੋਗਿਆ ਹੋਏਗੀ ਤੇ ਪ੍ਰਸ਼ਾਸਨ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਇਸ ਵੇਲੇ ਸਾਥ ਦੇ ਰਿਹਾ ਹੈਗਾ ਆ। ਹੁਣੇ ਜਿਹੜਾ ਵਾ ਵੱਖ-ਵੱਖ ਡਿਪਾਰਟਮੈਂਟਾਂ ਦੇ ਇੱਥੇ ਅਧਿਕਾਰੀ ਆਏ ਸੀਗੇ ਤੇ ਜਿੰਨਾ ਮਾੜਾ ਮੋਟਾ ਗਰਾਊਂਡ ਦੇ ਵਿੱਚ ਪਾਣੀ ਹੈਗਾ ਵਾ, ਉਹ ਪਾਣੀ ਵੀ ਦੇ ਨੂੰ ਕੱਢਣ ਦੇ ਵਾਸਤੇ ਜਿਹੜਾ ਵਾ ਇੰਤਜ਼ਾਮ ਕੀਤੇ ਗਏ ਨੇ, ਬਸ ਥੋੜ੍ਹੀ ਦੇਰ ਤੱਕ ਸਾਫ਼ ਹੋ ਜਾਏਗਾ।
ਜੀ ਜੀ ਸੂ ਸਾਹਿਬ, ਕਿੰਨੇ ਕੁ ਵਜੇ ਦਾ ਟਾਈਮ ਰੱਖਿਆ ਗਿਆ, ਕਦੋਂ ਲੋਕ ਪਹੁੰਚਣ? ਜਿਹੜੇ ਲੋਕ ਵੇਖ ਰਹੇ ਨੇ ਕਿਤੇ ਨਾ ਕਿਤੇ ਨਿਰਾਸ਼ ਜ਼ਰੂਰ ਸੀ, ਚਲੋ ਉਹਨਾਂ ਦੀ ਨਿਰਾਸ਼ਾ ਜਿਹੜੀ ਉਹ ਪੰਡਿਤ ਜੀ ਨੇ ਦੂਰ ਕਰ ਦਿੱਤੀ ਹੈ, ਤੁਸੀਂ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਭ ਨੂੰ ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਜੋ dussehra ਪਰਵ ਹੈ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਹਾਂ। ਜੋ ਸਵੇਰੇ ਬਾਰਿਸ਼ ਹੋਈ ਆ, ਉਸ ਦੇ ਨਾਲ ਥੋੜ੍ਹੀ dussehra ਗਰਾਊਂਡ ਦੇ ਵਿੱਚ ਜਿਹੜੀ ਸਮੱਸਿਆ ਆਈ ਆ, ਪ੍ਰੋਬਲਮ ਆਈ ਆ, ਉਹ ਸਭ ਦੇ ਸਹਿਯੋਗ ਦੇ ਨਾਲ ਉਹ ਸਮੱਸਿਆ ਬਿਲਕੁਲ ਹੁਣ ਤੱਕ ਲਗਭਗ ਠੀਕ ਹੋ ਗਈ ਆ ਔਰ ਗਰਾਊਂਡ ਜਿਹੜੀ ਆ ਬਾਰਾਂ ਸਾਢੇ ਬਾਰਾਂ ਤੱਕ ਬਿਲਕੁਲ ਇੱਕਦਮ ਵਧ- ਵਧੀਆ ਉਸ ਤਰ੍ਹਾਂ ਹੀ ਗਰਾਊਂਡ ਹੋ ਜਾਊਗੀ। ਮੈਂ ਤਾਂ ਸ਼ਹਿਰ ਨਿਵਾਸੀਆਂ ਨੂੰ ਕਹਾਂਗਾ, ਜਿਸ ਤਰ੍ਹਾਂ ਅਸੀਂ ਰੋਜ਼ ਸ਼ਾਮ ਨੂੰ ਧੂਮਧਾਮ ਨਾਲ ਇਸ dussehra ਉਤਸਵ 'ਚ ਪਹੁੰਚਦੇ ਹਾਂ, ਅੱਜ dussehra ਮਹਾਂਪਰਵ ਹੈ, ਇਸ ਕਰਕੇ ਚਾਰ ਵਜੇ ਇਸ dussehra ਗਰਾਊਂਡ 'ਚ ਪਹੁੰਚੀਏ ਔਰ ਭਗਵਾਨ ਸ਼੍ਰੀ ਰਾਮ ਜੀ ਦਾ ਦਰਸ਼ਨ ਕਰੀਏ ਔਰ ਰਾਵਣ, ਮੇਘਨਾਥ, ਕੁੰਭਕਰਨ ਦੇ ਜੋ ਪੁਤਲੇ ਲਗਾਏ ਗਏ ਨੇ, ਉਸ ਨੂੰ ਅਗਨੀ ਭੇਂਟ ਛੇ ਵਜੇ ਤੋਂ ਪਹਿਲੇ ਪਹਿਲੇ ਦੇ ਦਿੱਤੀ ਜਾਏਗੀ। ਇਸ ਕਰਕੇ ਸ਼ਹਿਰ ਨਿਵਾਸੀਆਂ ਨੂੰ ਮੈਂ ਕਹਿੰਦਾ ਕਿ ਅਪੀਲ ਵੀ ਕਰਦਾ ਕਿ dussehra ਦੇ ਉਤਸਵ ਤੇ ਜਿੱਦਾਂ ਅੱਗੇ ਤੁਸੀਂ ਪਹੁੰਚਦੇ, ਉੱਦਾਂ ਹੀ ਵੱਧ ਚੜ੍ਹ ਕੇ ਪਹੁੰਚੋ ਔਰ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਠੀਕ, ਤਾਂ ਸਾਡੇ ਨਾਲ ਇੱਥੇ ਹੋਰ ਵੀ ਇੱਕ ਨੌਜਵਾਨ ਮੌਜੂਦ ਹੈ ਜਿਹੜੇ ਉਹ ਕੰਪਨੀ ਤੋਂ ਪਹੁੰਚੇ ਹੋਏ ਨੇ। ਭਾਈ, ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਮਨ ਪਰਮਾਰ ਹੈ ਜੀ, ਜੀ ਡੀ ਪੀ ਇਨਫਰਾਟੈਕ।
ਕਿਹੜੀ ਕੰਪਨੀ ਤੋਂ ਜੀ? ਜੀ, ਤੁਸੀਂ ਹੁਣ ਆਪਣੀ ਇਸ ਮਸ਼ੀਨਰੀ ਲੈ ਕੇ ਪਹੁੰਚੇ ਹੋ, ਕੀ ਕੀ ਮਸ਼ੀਨਰੀ ਲੈ ਕੇ ਪਹੁੰਚੇ ਹੋ, ਕਿਵੇਂ ਰਾਹਤ ਕਾਰਜ ਤੁਹਾਡੇ ਵੱਲੋਂ ਸ਼ੁਰੂ ਕੀਤੇ ਜਾਣਗੇ ਜੀ ਹੁਣ?
ਜੀ, ਮੇਰੇ ਕੋਲ ਜੇਸੀਬੀ ਹੈਗੀ ਹੈ ਜੀ ਛੋਟੀ, ਜਿਹੜੀ ਬੈਕ ਹੋਲ ਲੋਡਰ ਕਹਿੰਦੇ ਜਿਹਨੂੰ। ਉਸ ਤੋਂ ਇਲਾਵਾ ਐਕਸਕਾਵੇਟਰ ਹੈ ਜੀ ਦੋ ਸੌ ਵੀਹ ਨੰਬਰ ਜਿਹੜੀ ਹੁੰਦੀ ਬਾਈ ਟਨ। ਉਸ ਤੋਂ ਇਲਾਵਾ ਮੈਂ ਗਰਾਊਂਡ ਨੂੰ ਕਲੀਅਰ ਕਰਨ ਲਈ ਕਪੂਰ ਸਾਹਿਬ ਦੇ ਹੁਕਮਾਂ ਤੇ ਗ੍ਰੇਡਰ ਤੇ ਕੰਪੈਕਟਰ ਮੰਗਾ ਲਿਆ ਜੀ। ਅੱਧੇ ਘੰਟੇ 'ਚ ਪਹੁੰਚ ਜਾਏਗਾ। ਸਾਡਾ ਕੰਮ ਇੱਥੇ ਹਾਈਵੇ ਤੇ ਚੱਲ ਰਿਹਾ ਨੇੜੇ ਬਿਲਕੁਲ, ਇੱਥੋਂ ਤਿੰਨ ਚਾਰ ਕਿਲੋਮੀਟਰ ਦੂਰ। ਉੱਥੋਂ ਆਉਣ ਨੂੰ ਅੱਧਾ ਘੰਟਾ ਲੱਗੂਗਾ ਤੇ ਅਸੀਂ ਡੇਢ ਘੰਟੇ 'ਚ ਗਰਾਊਂਡ ਕਲੀਅਰ ਕਰ ਦਿਆਂਗੇ, ਬਿਲਕੁਲ ਇੱਕਦਮ ਪੱਕੀ ਕਰ ਦਿਆਂਗੇ।
ਕਿ ਇਹ ਜੀ ਆਪਾਂ ਪਾਣੀ ਦੇਖ ਲਈਏ ਕਿ ਚਲੋ ਬਹੁਤ ਜ਼ਿਆਦਾ ਤਾਂ ਨਹੀਂ ਹੈਗਾ, ਪਰ ਫੇਰ ਵੀ ਸਮਾਂ ਘੱਟ ਹੈ, ਉਸ ਮੁਕਾਬਲੇ ਪਾਣੀ ਥੋੜਾ ਬਹੁਤਾ ਜਿਹੜਾ ਜ਼ਰੂਰ ਜ਼ਿਆਦਾ ਲੱਗਦਾ ਹੈ, ਜ਼ਮੀਨ ਵੀ ਪੋਲੀ ਹੈ। ਕਿੰਨਾ ਕੁ ਸਮਾਂ ਲੱਗੇਗਾ ਜੀ ਵੱਧੋ ਵੱਧ ਜੀ?
ਤੇ ਕੁਝ ਕਮੇਟੀ ਦੇ ਅ, ਕਪੂਰ ਸਾਹਿਬ ਨੇ ਤੇ ਸ਼ਿਵ ਕੁਮਾਰ ਜੀ ਨੇ, ਸ਼ਿਵਸੂ ਜੀ ਨੇ, ਇਹਨਾਂ ਨੇ ਮੰਗਾਏ ਹੋਏ ਆ, ਪੰਪ ਮੰਗਾਏ ਹੋਏ ਕਮੇਟੀ ਤੋਂ ਆ ਰਹੇ ਆ। ਉਹ ਪਾਣੀ ਉਹਨਾਂ ਨੇ ਜਿਹੜਾ ਮੈਕਸਿਮਮ ਵਾਟਰ ਆ ਉਹਨਾਂ ਨੇ ਕੱਢ ਦੇਣਾ ਆ, ਬਾਕੀ ਜਿਹੜਾ ਉੱਪਰ ਗਾਰਾ ਜਿਹਾ ਉਹ ਸਾਡੀ ਮਸ਼ੀਨਰੀ ਬਰਾਬਰ ਕਰ ਦੂਗੀ। ਮਤਲਬ ਮੈਕਸਿਮਮ ਦਸ ਵਜੇ ਜੀ ਬਾਰਾਂ ਵਜੇ ਤੱਕ ਕਲੀਅਰ ਕਰ ਦਿਆਂਗੇ।
ਕਿ ਬਾਰਾਂ ਵਜੇ ਤੱਕ ਦੋ ਘੰਟੇ ਦੇ ਵਿੱਚ ਗਰਾਊਂਡ ਫੇਰ ਪੱਧਰੀ ਮਿਲ ਗਈ।
ਹਾਂਜੀ ਬਿਲਕੁਲ ਜੀ, ਐਨ ਕੰਪੈਕਟ ਹੋ ਜਾਏਗੀ, ਐਨ ਪੈਰ ਤੁਸੀਂ ਰੱਖੋਗੇ ਕੋਈ ਗਾਰਾ ਗੁਰਾ ਨਹੀਂ ਲੱਭੂਗਾ ਤੁਹਾਨੂੰ ਬਿਲਕੁਲ ਵੀ।
ਬਹੁਤ ਬਹੁਤ ਧੰਨਵਾਦ।
ਹਾਂਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.